ਦਰਿਆ
ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ।
ਜੀਅ ਜੰਤ
ਲੱਗੇ ਹਾਂ ਜੀ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਲਓ ਜੀ, ਸ਼ਾਮ ਦਾ ਵੇਲਾ ਹੈ, ਸ਼ਾਮ ਹੋ ਗਈ, ਟਾਈਮ ਹੋ ਗਿਆ ਤੇ ਸੱਤ ਵੱਜ ਚੁੱਕੇ ਨੇ ਤੇ ਹੁਣ ਆਪਾਂ ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਅੱਜ ਸ਼ਾਮ ਨੂੰ ਲੱਗੇ ਆ ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਸ਼ਾਮ ਦੀ ਰੋਟੀ ਪਾਣੀ।
ਹਰ ਤੇਰਾ
ਤੇ ਇੱਥੇ ਜੀ ਮੈਂ ਬਣਾ ਰਹੀ ਸੀ, ਸ਼ਾਮ ਦਾ ਖਾਣਾ ਤਿਆਰ ਕਰ ਰਹੀ ਸੀਗੀ ਤੇ ਅੱਜ ਆਪਾਂ ਸ਼ਾਮ ਦੀ ਰੋਟੀ ਦੇ ਵਿੱਚ ਬਣਾਵਾਂਗੇ ਖੇਰੂ। ਖੇਰੂ ਨੂੰ ਤੜਕਾ ਲਾਵਾਂਗੇ ਤੇ ਤੁਸੀਂ ਦੇਖੋ ਮੈਂ ਕਿਵੇਂ ਕਿਵੇਂ ਬਣਾਉਣੀ ਆ।
ਤੇਰਾ ਸਾਧ
ਨਾਲੇ ਕਮੈਂਟ ਕਰਕੇ ਦੱਸਿਓ ਕਿ ਕਦੇ ਤੁਸੀਂ ਵੀ ਟਰਾਈ ਕੀਤਾ ਹੈ, ਬਣਾਈ ਹੈ ਖੇਰੂ, ਕਦੇ ਬਣਾਇਆ ਤੁਸੀਂ ਵੀ, ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਜੀ।
ਤੂੰ ਪਤ ਲਿਖੈ ਨਾਨਕ ਨਾਨਕ
ਚਲੋ ਜੀ, ਕਰਦੇ ਆ ਬਲੌਗ ਦੀ ਸਟਾਰਟਿੰਗ। ਤੇ
ਆਸਾ
ਅੱਗ ਬਾਲ ਦਈਏ, ਗੈਸ ਬਾਲ ਦਈਏ ਤੇ
ਰਹਾਉ।
ਇੱਧਰ ਮੈਂ ਦੁੱਧ ਧਰਦਾ, ਇਕੱਠੇ ਕੰਮ ਨਿਬੜ ਜਾਣਗੇ। ਆਟਾ ਮੈਂ ਗੁੰਨ ਕੇ ਰੱਖ ਲਿਆ, ਫਿਰ ਰੋਟੀ ਲਾ ਲਾਂਗੇ। ਦੁੱਧ ਇਹ ਸ਼ਾਮ ਵਾਲਾ ਜਿਹੜਾ ਹੁਣ ਚੋ ਕੇ ਲਿਆਂਦਾ, ਸਵੇਰ ਵਾਲੇ ਨੂੰ ਆਪਣੀ ਬਾਲੀ ਦਿੱਤੀ ਪਈ ਹੈ,
ਹੋਏ ਗੋਬਿੰਦ
ਉਹਦਾ ਦਹੀਂ ਜਮਾ ਲਾਂਗੇ ਤੇ ਇਹਨੂੰ ਬਾਲੀ ਦੇ ਕੇ ਠੰਡਾ ਹੋ ਕੇ ਨਾ ਫਰਿੱਜ ਦੇ ਵਿੱਚ ਲਾ ਦਾਂਗੇ। ਫਰਿੱਜਾਂ ਸੀਗੀਆਂ, ਫਿਰ ਮੇਰਾ ਨਾਲ ਜੀ ਕਰਿਆ, ਮੈਂ ਕਿਹਾ ਵੀ ਅੱਜ ਖੇਰੂ ਬਣਾਉਂਦੇ ਆ, ਵਧੀਆ ਲੱਗਦਾ।
ਜੋਤ ਦਾ ਭਗਤੀ ਕੁਰਬਾਨੀ ਕਰਿਆ।
ਲਾਈਟ ਚਲੀ ਗਈ,
ਆਸਾ ਮਹੱਲਾ ਪੰਜਵਾਂ।
ਲਾਈਟ ਚਲੀ ਗਈ।
ਭਈ ਪ੍ਰਾਪਤ ਨਾਨਕ ਕੀ ਰਚਨਾ ਗੋਬਿੰਦ ਗੁਰੂ ਕੀ ਰਚੀ ਦਰਿਆ।
ਥੋੜਾ ਜਿਹਾ ਪਾ ਦਾਂਗੇ ਤੇਲ, ਤੇਲ 'ਚ ਬਣਾਵਾਂਗੇ।
ਗੁਰ ਸਾਧ ਤਿਲਕ ਦਾ ਨਿਸ਼ਾਨ
ਬਾਹਲਾ ਟਾਈਮ ਨਹੀਂ ਲੱਗਦਾ ਹੈਗਾ ਇਹਨੂੰ ਬਣਨ ਨੂੰ, ਛੇਤੀ ਬਣ ਜਾਂਦਾ, ਨਾਲੇ ਸੌਖਾ ਹੈ। ਥੋੜਾ ਜਿਹਾ ਪਾ ਦਿੰਦੇ ਹਾਂ ਜੀਰਾ।
ਨਿਰੰਜਨ ਨਾਮ ਧਨ ਧਰਮ ਕੈ ਜਨਮ ਬਿਰਥਾ
ਕਈ ਵਾਰ ਘਰੇ ਦਾਲ ਪਾਣੀ ਨਹੀਂ ਹੁੰਦਾ ਤਾਂ ਮੈਂ ਤਾਂ ਜੀ ਇਹਨੂੰ ਹੀ ਤੜਕਾ ਲਾ ਕੇ ਖਾ ਲੈਂਦੇ ਹਾਂ, ਬਹੁਤ ਸਵਾਦ ਲੱਗਦੀ ਆ ਰੋਟੀ।
ਧਰਮ ਆਤਮ ਵਿਵਹਾਰ।
ਆਥਣ ਸਵੇਰ ਜਾਂ ਮਰਜ਼ੀ ਬਣਾ ਕੇ ਖਾਓ। ਇਹ ਪਿਆਜ਼ ਪਾ ਦਾਂਗੇ ਆਪਾਂ।
ਜਪ ਤਪ ਸੰਜਮ ਧਰਮ
ਟਮਾਟਰ ਆਪਣੇ ਕੋਲ ਹੈ ਨਹੀਂ ਗੇ, ਤੁਸੀਂ ਇਹਦੇ ਵਿੱਚ ਟਮਾਟਰ ਵੀ ਪਾ ਸਕਦੇ ਹੋ ਕੱਟ ਕੇ, ਪਰ ਆਪਾਂ ਟਮਾਟਰ ਜਦੋਂ ਹੈ ਨਹੀਂ ਉਹ ਪਾਉਂਦੇ ਨਹੀਂ ਗੇ।
ਤੇਰਾ ਸਾਧ
ਇੱਕ ਤਾਂ ਜਵਾਕ ਚਲੇ ਗਏ, ਉਹਨਾਂ ਕਰਕੇ ਬਹੁਤ ਔਖਾ ਹੋਇਆ ਪਿਆ, ਨਹੀਂ ਹਰ ਇੱਕ ਚੀਜ਼ ਲਿਆ ਦਿੰਦੇ ਸੀਗੇ ਜਿਹੜੀ ਮੁੱਕਦੀ ਸੀਗੀ ਜਦੇ।
ਮਹਾਰਾਜ ਜੀ ਹਮ ਜੀਤ ਕਰਮ ਕੈ ਸ਼ਰਨ ਪਰੇ ਤੇਰਾ ਸਭ ਕਰਮ।
ਮਸਾਂ ਆਉਣਾ ਉਹਨਾਂ ਨੇ। ਤੜਕਾ ਭੁੰਨ ਲਈਏ ਜੀ ਆਪਾਂ। ਅੱਜ ਮੌਸਮ ਦਾ ਫਰਕ ਸੀਗਾ ਕੱਲ੍ਹ ਨਾਲੋਂ।
ਜਪ ਤਪ ਸੰਜਮ ਧਰਮ
ਕੱਲ੍ਹ ਗਰਮੀ ਬਹੁਤ ਜ਼ਿਆਦਾ ਸੀਗੀ, ਪਰ ਅੱਜ ਠੀਕ ਸੀਗਾ। ਹੁਣ ਵੀ ਠੰਡੀ ਠੰਡੀ ਹਵਾ ਚੱਲ ਰਹੀ ਹੈ ਬਾਹਰ,
ਆਇਆ।
ਮੌਸਮ ਵਧੀਆ ਅੱਜ।
ਤੇਰਾ ਸਾਧ ਜਾਣਿਆ ਹਰ ਰਾਜਾ
ਫਿਰ ਅੱਜ ਮੈਂ ਦਿਨ 'ਚ ਕੁਛ ਨਹੀਂ ਬਣਾਇਆ ਹੈਗਾ, ਮਤਲਬ ਬਲੌਗ, ਕਿਉਂਕਿ ਮੈਨੂੰ ਐ ਸੀਗਾ ਵੀ ਮੈਂ ਸੂਟ ਪੂਰਾ ਕਰ ਲਾਂ। ਅੱਜ ਮੈਂ ਸੂਟ ਹੀ ਸਿਉਈ ਗਈ, ਸੂਟ ਤੇ ਲਾਇਆ ਟਾਈਮ, ਕਈ ਦਿਨ ਦਾ ਰੁਕਿਆ ਪਿਆ ਸੀਗਾ।
ਕਹੋ ਨਾਨਕ ਬੰਦੀ ਛੋੜ ਸ਼ਰਨ ਪਰੇ ਕੀ ਆਸਾ
ਬਸ ਪਿਆਜ਼ ਭੁੱਜੇ ਤੇ ਆਪਾਂ ਪਾ ਦਾਂਗੇ ਹਰੀ ਮਿਰਚ, ਵਿੱਚੇ ਪਾ ਦਾਂਗੇ, ਭੁੱਜ ਜੂਗੀ।
ਓੰਕਾਰ ਕੀ ਫਤਿਹ। ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਤਵ ਚਰਨਨ ਮਨ ਰਹੈ ਹਮਾਰਾ, ਅਪਨਾ ਜਾਨ ਕਰੋ।
ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਵਾਂ ਜੀ। ਤੜਕਾ ਆਪਣਾ ਭੁੱਜਣ ਵਾਲਾ ਹੈ,
ਸ੍ਰੀ ਸਮਾਧੀ ਰੱਛਾ, ਹਮਰੀ
ਜ਼ਿਆਦਾ ਨਹੀਂ ਭੁੰਨਦੇ ਪਿਆਜ਼, ਫਿਰ ਜ਼ਿਆਦਾ ਕਾਲੇ ਜਿਹੇ ਹੋ ਜਾਣੇ ਨੇ। ਬਰਾਊਨ ਜਿਹੇ ਕਰਕੇ ਬਸ ਛੱਡ ਦਾਂਗੇ। ਵਿੱਚ ਪਾ ਦਾਂਗੇ ਲੂਣ, ਧਨੀਆ ਪਾਊਡਰ ਤੇ ਹਲਦੀ। ਮੇਰੇ ਮਸਾਲੇ ਕੱਢਣ ਵਾਲੇ ਨੇ ਲੂਣ ਦਾ ਵਿੱਚ, ਫਿਰ ਕੱਢ ਲਾਂਗੇ। ਹਲਦੀ ਥੋੜ੍ਹੀ ਜਿਹੀ ਘੱਟ ਆ, ਥੋੜ੍ਹੀ ਹੋਰ ਪਾ ਲਾਂਗੇ। ਦੇਖੋ ਟਰਾਈ ਕਰਕੇ ਬਹੁਤ ਸਵਾਦ ਲੱਗਦਾ, ਪਰ ਜ਼ਿਆਦਾ ਖੱਟਾ ਨਹੀਂ ਹੋਣਾ ਚਾਹੀਦਾ ਹੈਗਾ। ਹਾਂਜੀ, ਇਹਨੂੰ ਕਹਿੰਦੇ ਨੇ ਖੇਰੂ, ਮਤਲਬ ਦਹੀਂ ਨੂੰ ਤੜਕਾ ਲਾ ਕੇ ਖਾਣਾ, ਇਹਨੂੰ ਖੇਰੂ ਕਿਹਾ ਜਾਂਦਾ ਜੀ। ਦਹੀਂ ਆਪਣਾ ਖੱਟਾ ਨਹੀਂ ਹੋਣਾ ਚਾਹੀਦਾ ਇੰਨਾ, ਸੱਜਰਾ ਹੀ ਹੋਵੇ ਬਸ। ਜਿੰਨਾ ਕੁ ਤੁਸੀਂ ਬਣਾਉਣਾ ਉਨਾ ਕੁ ਪਾ ਲਓ। ਆਪਾਂ ਦੋ ਕੁ ਕੌਲੀਆਂ ਬਣਾਵਾਂਗੇ। ਲਓ ਜੀ, ਆਪਣਾ ਖੇਰੂ ਬਣ ਕੇ ਤਿਆਰ ਆ। ਬਸ ਮਸਾਲੇ ਤਾਂ ਭੁੱਜੇ ਗਏ ਸੀ ਆਪਣੇ, ਇਹਨੂੰ ਸੇਕ ਨਹੀਂ ਲਵਾਉਣਾ ਹੈਗਾ ਜ਼ਿਆਦਾ, ਬਸ ਹੁਣ ਗੈਸ ਬੰਦ ਕਰ ਦਾਂਗੇ, ਕਿਉਂਕਿ ਜੇ ਆਪਾਂ ਨੇ ਸੇਕ ਲਵਾਤਾ ਫਿਰ ਫਟਣ ਦਾ ਡਰ ਹੁੰਦਾ, ਦਹੀਂ ਦਹੀਂ ਫਟ ਨਾ ਜਾਵੇ। ਬਸ ਜੀ, ਹੁਣ ਆਪਾਂ ਲਾਵਾਂਗੇ ਰੋਟੀ। ਦੇਖੋ ਕਿੰਨਾ ਵਧੀਆ ਕਲਰ ਆਇਆ ਹੈਗਾ। ਗੈਸ ਕਰ ਦਾਂਗੇ ਬੰਦ ਤੇ ਆਪਾਂ ਲਾਉਂਦੇ ਹਾਂ ਹੁਣ ਰੋਟੀ। ਇੱਧਰ ਆਪਣਾ ਦੁੱਧ ਬਣ ਰਿਹਾ। ਲਾਉਣ ਰੋਟੀ ਆਪਾਂ ਨੇ ਇੰਨੀ ਜ਼ਿਆਦਾ ਨਹੀਂ ਲਾਉਣੀ, ਥੋੜ੍ਹੀ ਹੀ ਲਾਉਣੀ ਹੈ, ਦਸ ਕੁ ਰੋਟੀ ਲਾਉਣੀ ਹੈ। ਤੁਹਾਨੂੰ ਪਤਾ ਹੀ ਹੈ ਬੱਚੇ ਤਾਂ ਘਰੇ ਹੈ ਨਹੀਂ ਗੇ। ਬਸ ਇੱਕ ਦੋ ਕੁੱਤਿਆਂ ਨੂੰ ਪਾਵਾਂਗੇ ਮੋਟੇ ਮੋਟੀਆਂ ਲਾ ਕੇ, ਬਾਕੀ ਆਪਣੀਆਂ ਹੋ ਜਾਣਗੀਆਂ। ਦਸ ਰੋਟੀਆਂ ਦੇ ਵਿੱਚੋਂ ਵੀ ਬਚ ਜਾਂਦੀਆਂ ਨੇ।
ਰੱਛਾ ਹੋਇ ਸਭ ਕਾਲਾ, ਦੁਸ਼ਟ ਅਰਿਸ਼ਟ ਟਰੈ।
ਨਾਲ ਦੀ ਨਾਲ ਦੁੱਧ ਚੈੱਕ ਕਰੀ ਜਾਂਦੇ ਆ। ਪਤਾ ਕੀ ਹੈ, ਜੇ ਤਾਂ ਦੁੱਧ ਦੇ ਸਰਾਣੇ ਖੜਿਆ ਰਹੇ ਤਾਂ ਦੁੱਧ ਆਉਂਦਾ ਨਹੀਂਗਾ, ਹਨਾ। ਤੇ ਜੇ ਮਾੜੀ ਜਿਹੀ ਪਿੱਠ ਘੁਮਾ ਲਾ, ਜਦੋਂ ਉੱਬਲ ਕੇ ਵਿੱਚ ਪੈ ਜਾਊਗਾ। ਐਵੇਂ ਚਾਹ ਦੇ ਨਾਲ ਹੁੰਦਾ।
ਸੁਖ ਗਿਆਨ
ਮੈਂ ਪਰਤਿਆ ਕੇ ਦੇਖਿਆ ਬਹੁਤ ਵਾਰ, ਮਾੜਾ ਛੱਡ ਕੇ ਪਰੇ ਹੋ ਜਾ, ਜਦੇ ਉੱਬਲ ਜੂ।
ਤਬ
ਹੁਣ ਬਣ ਚ ਨਹੀਂ ਆ ਰਿਹਾ ਹੈਗਾ।
ਦੇਖਾ ਮੁਖ ਕਰੈ ਭਇਓ, ਸਭ ਕਾ ਕੈ ਭਇਓ। ਦੇਖ ਸੇਖ ਧਰਮ ਕਾ ਹੋਈ, ਕਰਮ ਕੈ ਕੋਈ। ਦੇਖਾ ਮੁਖ ਭਾਵਾ, ਸੋ ਆਗੇ ਮਾਰਾ। ਜਿਨ ਨਰ ਨਾਮ ਤਿਹਾਰੋ ਕਹਾ, ਨਾਨਕ ਦੁਸ਼ਟ
ਚਲੋ ਜੀ, ਆਪਾਂ ਰੋਟੀ ਲਾ ਲਈਏ ਹਨਾ, ਫੇਰ ਮਿਲਦੇ ਹਾਂ ਤੁਹਾਨੂੰ।
ਹਰ ਜੀਵ
ਵੀਡੀਓ ਲੰਬੀ ਹੋ ਜਾਂਦੀ ਹੈ ਫਿਰ, ਤੁਸੀਂ ਦੇਖਦੇ ਤਾਂ ਹੈ ਨਹੀਂ ਇੰਨੀ, ਤਾਂ ਕਰਕੇ ਮੈਂ ਛੋਟੀ ਪਾਉਣੀ ਆ।
ਆਪ ਹਾਥ
ਸਕਿਪ ਕਰ ਕਰਕੇ ਦੇਖਦੇ ਹੋ। ਆਪਣਾ ਦੁੱਧ ਵੀ ਉਬਾਲੀ ਆ ਗਈ।
ਸਰਬ ਥਾਉ ਮੋ
ਰੋਟੀ ਪਕਾ ਕੇ ਡੱਬੇ ਚ ਲਾਤੀ। ਹੁਣ ਆਪਾਂ ਕੱਟਦੇ ਹਾਂ ਖੀਰੇ, ਸਲਾਦ ਕੱਟਦੇ ਹਾਂ ਘਰ ਦੇ ਸਲਾਦ ਖੀਰੇ। ਸਲਾਦ ਨਹੀਂ ਹੁਣ ਆਪਣੇ ਜੀ ਮੁੱਕਦਾ। ਕੱਲ ਤੋੜ ਕੇ ਲੈ ਕੇ ਆਈ ਸੀ ਤੇ ਫਿਰ ਮਗਰ ਚੂਹੇ ਜਿਹੇ ਹੋਰ ਲੱਗੇ ਹੋਏ ਨੇ ਖੀਰਿਆਂ ਨੂੰ, ਰੋਜ਼ ਦੀ ਰੋਜ਼ ਉਤਰ ਹੀ ਜਾਂਦੇ ਨੇ। ਮੈਂ ਜੀ ਮੈਂ ਜਿਹੜੇ ਥੋੜੇ ਬੜੇ ਹੁੰਦੇ ਨੇ ਉਹ ਤੋੜ ਲੈਂਦੀ ਹਾਂ, ਛੋਟੇ ਛੱਡੇ ਹੁੰਦੇ ਨੇ, ਉਹ ਫਿਰ ਟੁੱਟ ਜਾਂਦੇ ਨੇ। ਥੋੜਾ ਜਿਹਾ ਇੱਦਾਂ ਇਹਦੀ ਜ਼ਹਿਰ ਜਿਹੀ ਕੱਢਣੀ ਪੈਂਦੀ ਹੈ ਨੇ, ਕੌੜਾ ਰਹਿ ਜਾਂਦਾ ਖੀਰਾ। ਬਸ ਮਸਲ ਮਸਲ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਕੱਲ੍ਹ ਦੇ ਤੋੜੇ ਪਏ ਨੇ, ਤਾਂ ਕਰਕੇ ਮੁਰਝਾ ਗਏ। ਕਈ ਸੀਗੇ, ਕੁਛ ਮੈਂ ਉੱਧਰ ਦੇ ਦਿੱਤੇ ਸੀਗੇ ਜੋਤ ਉਹਨਾਂ ਨੂੰ, ਤੇ ਫਿਰ ਮੇਰੇ ਕੋਲ ਬਚ ਗਏ ਸੀ। ਦੋ ਜਣੇ ਤੋਂ ਕਿੱਥੇ ਇੰਨੇ ਖਾ ਹੁੰਦੇ ਨੇ, ਇੱਕ ਦੋ ਖਾਂਦੇ ਹੁੰਦੇ ਬਸ। ਇੱਕ ਸਵੇਰੇ ਖਾ ਲੈਂਦੇ ਹਾਂ, ਇੱਕ ਦੁਪਹਿਰੇ ਖਾ ਲੈਂਦੇ ਹਾਂ। ਜੇ ਬੱਚੇ ਹੋਣ ਫਿਰ ਤਾਂ ਲੱਗ ਜਾਂਦੀ ਹੈ ਚੀਜ਼।
ਥੋੜ੍ਹੀ ਜਿਹੀ ਮਿਹਨਤ ਆਉਂਦੀ ਹੈ ਜੀ, ਘਰ ਦੀ ਸਬਜ਼ੀ ਨਹੀਂ ਪਰ ਮੁੱਕਦੀ ਹੈਗੀ, ਮਿਹਨਤ ਜ਼ਰੂਰ ਕਰਨੀ ਪੈਂਦੀ ਹੈ। ਹੁਣ ਆਪਣੇ ਬਸ ਰੋਜ਼ ਮਤਲਬ ਤੀਏ ਦਿਨ ਭਿੰਡੀਆਂ ਹੋ ਜਾਂਦੀਆਂ ਨੇ, ਭਿੰਡੀਆਂ ਬਣਾ ਲੈਂਦੇ ਹਾਂ, ਵਿੱਚ ਦਾਲ ਪਾਣੀ ਬਣ ਜਾਂਦੀ ਹੈ, ਕੋਈ ਦਾਲ ਸਬਜ਼ੀ ਹੋਰ। ਅਤੇ ਖੀਰੇ ਨਹੀਂ ਮੁੱਕਦੇ, ਹਾਲੇ ਬਤਾਊਂ ਆਪਣੇ ਲੱਗਣ ਨਹੀਂ ਲੱਗੇ, ਸ਼ਿਮਲਾ ਮਿਰਚਾਂ ਫੁੱਲ ਕੱਢਦੀਆਂ ਨੇ, ਹਾਲੇ ਛੋਟੇ ਨੇ ਬੂਟੇ। ਜੇ ਸਪਰੇਅ ਕਰ ਦਿੰਦੇ ਫਿਰ ਤਾਂ ਸ਼ਾਇਦ ਲੱਗੇ ਹੁੰਦੀ, ਆਪਾਂ ਸਪਰੇਅ ਨਹੀਂ ਨਾ ਕੋਈ ਕਰਦੇ ਹੈਗੇ, ਤਾਂ ਕਰਕੇ ਸਬਜ਼ੀ ਲੇਟ ਹੋ ਜਾਂਦੀ ਹੈ। ਲਓ ਜੀ, ਖੀਰੇ ਸਾਰੇ ਆਪਾਂ ਛਿੱਲ ਕੇ ਧੋ ਕੇ ਕੱਟ ਲਾਂਗੇ। ਲਓ ਜੀ, ਹੁਣ ਆਪਾਂ ਆਪਾਂ ਰੋਟੀ ਪਾਉਣ ਲੱਗੇ ਹਾਂ, ਰੋਟੀ ਖਾ ਲਈਏ, ਟਾਈਮ ਕਾਫੀ ਹੋ ਗਿਆ। ਭਿੰਡੀਆਂ ਦੀ ਸਬਜ਼ੀ ਖਾਵਾਂਗੇ ਨਾਲ। ਖੀਰੇ ਇਹਨੂੰ ਦੇਖ ਲਓ ਜੀ, ਖੱਟਾ ਨਹੀਂ ਹੋਣਾ ਹੈਗਾ, ਸਵੇਰ ਤੱਕ ਇਦਾਂ ਹੀ ਪਿਆ ਰਹਿਣਾ, ਜਿਹੜਾ ਬਚ ਗਿਆ ਚਾਹੇ ਸਵੇਰੇ ਖਾ ਲੂਗਾ। ਨਾਲ ਸਲਾਦ ਰੱਖ ਲੈਂਦੇ। ਲਓ ਜੀ, ਆਪਣੀ ਰੋਟੀ ਥਾਲੀ ਲੱਗ ਕੇ ਤਿਆਰ ਹੋ ਗਈ ਤੇ ਆਪਾਂ ਚੱਲੇ ਹੁਣ ਰੋਟੀ ਖਾਣ। ਤੇ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਹੀ ਬੰਦ। ਲੱਸੀ ਆਪਾਂ ਨੇ ਬਣਾ ਲਈ ਤੇ ਵੀਡੀਓ ਨੂੰ ਆਪਾਂ ਇੱਥੇ ਕਰਦੇ ਹਾਂ ਬੰਦ। ਕੱਲ੍ਹ ਨੂੰ ਮਿਲਾਂਗੇ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕੱਲ੍ਹ ਤੱਕ ਲਈ ਓਕੇ, ਬਾਏ ਬਾਏ, ਟਾਟਾ।